ਮਾਨਸਾ ਵਾਲੀ ਮੈਂ ਗੱਲ ਕਰ ਰਿਹਾ ਸੀ ਮਿੰਟੂ ਜੀ, ਉੱਥੇ ਜਿਹੜੀ ਫਾਇਰਿੰਗ ਹੋਈ ਸੀ ਤੇ ਉਹਦੇ 'ਚ ਜਿਹੜੀ ਗੱਲ ਜੀ ਨਿਕਲ ਕੇ ਆ ਰਹੀ ਹੈ, ਉਹ ਕਹਿੰਦੇ ਕੋਈ ਕੈਨੇਡਾ ਦੇ ਵਿੱਚ ਉਹ ਮੁੰਡਾ ਜਿਹੜਾ ਜਿਨ੍ਹਾਂ ਦੇ ਕਹਿ ਲਓ ਕਿ ਗੋਲੀ ਚੱਲੀ ਸੀ ਦੁਕਾਨ ਤੇ, ਉਹਨਾਂ ਦਾ ਮੁੰਡੇ ਨੇ ਕਿਸੇ ਨੇ ਇਲੈਕਸ਼ਨ ਦੇ ਵਿੱਚ ਪਾਰਟੀਸਪੇਟ ਕੀਤਾ ਸੀ ਉੱਥੇ।
ਕੈਨੇਡਾ 'ਚ?
ਹਾਂਜੀ।
ਦੇਖੋ, ਅੱਜ ਦੋ ਤਿੰਨ ਚੀਜ਼ਾਂ ਸੀਗੀਆਂ, ਇਲੈਕਸ਼ਨ ਸੀ, ਬਲਾਸਟ ਸੀ। ਮੇਰੀ ਗੱਲ ਨਹੀਂ ਹੋਈ ਉਹਨਾਂ ਦੇ ਪਰਿਵਾਰ ਦੇ ਨਾਲ ਜਾਂ ਕਿਸੇ ਵੀ ਇਸ ਸੰਬੰਧਿਤ ਖਬਰ ਦੇ ਨਾਲ ਮੈਂ ਨਹੀਂ ਕੋਈ ਤਸਦੀਕ ਕਰ ਸਕਿਆ।
ਹੂੰ। ਜੀ।
ਮੈਨੂੰ ਇਸ ਬਾਬਤ ਕੋਈ ਜ਼ਿਆਦਾ ਜਾਣਕਾਰੀ ਨਹੀਂ ਹੈ। ਪਰ ਜੇ ਅਜਿਹਾ ਹੈ ਤੇ ਬੜੀ ਇਹ ਅਜੀਬ ਜਿਹੀ ਗੱਲ ਹੈ ਨਾ ਕਿ ਚਲੋ ਇੱਧਰ ਤੇ ਕਾਲਜਾਂ ਦੇ ਵਿੱਚ ਪ੍ਰਧਾਨਗੀਆਂ ਦੀ ਲੜਾਈ ਝਗੜੇ, ਮੈਂ ਹੁਣ ਵੀ ਦੇਖਦਾ ਹੁੰਦਾ ਰੀਲਾਂ ਤੇ ਮੈਨੂੰ ਆਪਦੇ ਆਪ ਤੇ ਹਾਸਾ ਆਉਂਦਾ ਕਿ ਯਾਰ ਅਸੀਂ ਕੀ ਕਰਦੇ ਫਿਰਦੇ ਸੀਗੇ ਆਪਦੀ ਜ਼ਿੰਦਗੀ 'ਚ।
ਹੂੰ। ਜੀ।
ਊਂ ਹੀ ਉੱਥੇ ਖਿਲਾਰ ਦੇਣਾ ਸਟੇਜ ਤੇ ਖੜਾ ਕੇ ਸਾਰਿਆਂ ਨੂੰ, ਆਹ ਤੁਹਾਡਾ ਪ੍ਰਧਾਨ ਲਓ, ਉਹਨੂੰ ਪੈਨਸ਼ਨ ਲੱਗ ਜਾਣੀ ਆ ਕਿਤੇ।
ਹੂੰ ਹੂੰ।
ਆਪਦੀ ਹਉਮੈ ਨੂੰ ਪੱਠੇ ਪਾਉਂਦੇ ਆ।
ਹੁੰਦਾ ਸੀ।
ਸੱਚੀ ਮੈਂ ਖੁਦ ਮਤਲਬ ਕਿ ਆਪ ਹੀ ਸ਼ਰਮਿੰਦਾ ਹੋ ਜਾਂਦਾ ਆਪਣੇ ਆਪ ਤੇ ਯਾਰ ਕਿ ਕਿਹੜੀ ਮੁਗਾਲਤੇ 'ਚ ਜ਼ਿੰਦਗੀ ਕੱਢੀ ਜਾਂਦੇ ਆ।
ਹੂੰ। ਜੀ। ਹੂੰ।
ਪ੍ਰਧਾਨ ਇਦਾਂ ਥੋੜੀ ਹੁੰਦਾ ਜ਼ਬਰਦਸਤੀ ਤੁਸੀਂ ਕਿਸੇ ਨੂੰ ਮਨਾਓ।
ਕਿੰਨਾ ਵੱਡਾ ਭਰਮ ਹੁੰਦਾ ਨਾ।
ਹਾਂਜੀ, ਤੁਹਾਡੇ ਨਾਲ ਤਾਂ ਬੰਤ ਪ੍ਰਧਾਨ ਚੰਗਾ, ਉਹ ਨਮੋਲ ਵਾਲਾ, ਉਹਨੂੰ ਲੋਕ ਐਂਟਰਟੇਨਰ ਦੇ ਤੌਰ ਤੇ ਤਾਂ ਮੰਨਦੇ ਆ ਨਾ ਕਿ ਬੰਤ ਪ੍ਰਧਾਨ ਆ ਨਾ, ਤੇ ਉਹਨੂੰ ਹੀ ਮਾਨਤਾ ਜ਼ਿਆਦਾ।
<laughs> ਜੀ। ਹੂੰ। ਜੀ।
ਤਾਂ ਉਹ ਰੀਲਾਂ ਅੱਜ ਕੱਲ੍ਹ ਮੁੰਡੇ ਪਾਉਂਦੇ ਨੇ ਜਦੋਂ ਛੋਟੀ ਉਮਰ ਦਿਆਂ ਨੂੰ ਦੇਖੀਦਾ, ਆਹ ਸਾਡਾ ਪ੍ਰਧਾਨ ਹੋਏ ਵੀ ਜਿਹਨੇ ਆਉਣਾ ਨੰਬਰ ਆ ਸਾਡਾ, ਕਰ ਲਿਓ ਗੱਲ ਹੈ ਨਾ।
ਹੂੰ। ਜੀ।
ਤਾਂ ਮਤਲਬ ਕਿ ਉਹ ਝਗੜੇ ਸਾਡੇ ਇੱਥੇ ਚੱਲਦੇ ਸੀਗੇ ਤੇ ਚੱਲਦੇ ਹਨ ਤੇ ਚੱਲਦੇ ਰਹਿਣਗੇ ਵੀ ਸ਼ਾਇਦ, ਪਰ ਕਦੇ ਪਰਿਵਾਰਾਂ ਤੱਕ ਗੱਲ ਨਹੀਂ ਸੀ ਗਈ।
ਹੂੰ। ਜੀ। ਹੂੰ ਹੂੰ।
ਮੈਂ ਖੁਦ ਇਨਵੋਲਵ ਰਿਹਾ ਇਹਨਾਂ 'ਚ, ਕਈ ਸਾਲ ਇਨਵੋਲਵ ਰਿਹਾ।
ਜੀ।
ਅਸੀਂ ਖੁਦ ਇੱਥੇ ਮਲੋਟ ਦੇ ਵਿੱਚ ਕੁਝ ਕਰਦੇ ਰਹੇ, ਦੋ ਗਰੁੱਪ ਸੀ ਸਾਡੇ, ਠੀਕ ਹੈ, ਹੁਣ ਅਸੀਂ ਚਲੋ ਯਾਰ ਮਿੱਤਰ ਸਾਰੇ ਆਪੋ ਵਿੱਚ ਦੀ, ਪਰ ਕਦੇ ਘਰਾਂ ਤੱਕ ਇੱਦਾਂ ਗੱਲਾਂ ਨਹੀਂ ਸੀ ਗਈਆਂ ਕਿ ਕਿਸੇ ਦੇ ਘਰ ਦੇ ਅੱਗੇ ਇੱਦਾਂ ਉੱਦਾਂ ਕਿਤੇ।
<laughs> ਜੀ। ਹੂੰ।
ਚਲੋ ਕੋਈ ਮਾਮਲਾ ਕੋਈ ਬਣ ਵੀ ਜਾਂਦਾ ਕਈ ਵਾਰ, ਪਰ ਜ਼ਿਆਦਾਤਰ ਮੌਕਿਆਂ ਤੇ ਮੈਂ ਤਾਂ ਕਦੇ ਜ਼ਿੰਦਗੀ 'ਚ ਨਹੀਂ ਸੀ ਦੇਖਿਆ।
ਹੂੰ। ਆ ਫਾਇਰਿੰਗ ਵਗੈਰਾ ਵਾਲੇ ਤਾਂ ਫਿਰ ਬਹੁਤ ਵੱਡੇ ਹੋ ਗਏ।
ਹੁਣ ਇਹ ਕੈਨੇਡਾ 'ਚ ਹੈ ਮਾਮਲਾ ਵੀ ਉੱਥੇ ਵੀ ਇਹ ਪ੍ਰਧਾਨਗੀਆਂ ਤੋਂ ਲੜਦੇ ਨੇ। ਮੈਨੂੰ ਪਹਿਲਾ ਸਵਾਲ ਤੇ ਇਹੀ, ਮੈਨੂੰ ਤਾਂ ਪਤਾ ਨਹੀਂ ਹੈ, ਤੇ ਉੱਥੋਂ ਇਹ ਗੱਲ ਨਿਕਲਦੀ ਨਿਕਲਦੀ ਇੱਥੋਂ ਤੱਕ ਆਉਂਦੀ ਹੈ।
ਹੂੰ। ਜੀ, ਮੈਂ ਇਹੋ ਪੜ੍ਹਿਆ ਸੀ ਖਬਰ ਦੇ ਵਿੱਚ।
ਬੜਾ ਅਜੀਬ ਮਾਮਲਾ ਹੈ ਸਰ। ਮੈਂ ਜ਼ਰੂਰ ਇਹਦੇ ਤੇ ਨਾ ਪੁਸ਼ਟੀ ਕਰੂੰਗਾ ਤੇ ਫਿਰ ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਕੀ ਬਣਦਾ।
ਜੀ।
ਮੈਂ ਇੱਕ ਵਾਰੀ ਗੱਲ ਕਰੂੰਗਾ ਕਿ ਕੀ ਵਾਕਿਆ ਸੱਚ ਆ।
ਜੀ ਜੀ।
ਕਈ ਵਾਰ ਖਬਰਾਂ ਦੇ ਵਿੱਚ ਵੀ ਥੋੜਾ ਓਲਾ ਫੇਰਾ ਹੋ ਜਾਂਦਾ ਹੈ।
ਹਾਂ, ਹੋ ਸਕਦਾ ਇੱਧਰ ਉੱਧਰ ਹੋਵੇ। ਜੀ ਜੀ ਮਿੰਟੂ ਜੀ।